ਕੁਦਰਤ ਨੂੰ ਪਤਾ ਕਿ ਤੁਹਾਨੂੰ ਕੀ ਚਾਹੀਦਾ, ਕਿਸ ਟਾਈਮ ਚਾਹੀਦਾ ਤੇ ਕਦੋਂ ਦੇਣਾ, ਕਿਉਂਕਿ ਜਿਹੜੀ ਚੀਜ਼ ਤੁਹਾਨੂੰ ਵਕਤ ਤੋਂ ਪਹਿਲਾਂ ਮਿਲ ਜਾਂਦੀ ਹੈ, ਉਹਦੀ ਕਦਰ ਕਦੀ ਵੀ ਨਹੀਂ ਹੁੰਦੀ, ਉਹ ਮਿੱਟੀ ਹੋ ਜਾਂਦੀ ਹੈ। ਹੁਸਨ ਨੂੰ, ਇਹਦੀ ਖੂਬਸੂਰਤੀ ਨੂੰ, ਇਹਨਾਂ ਲਮਹਿਆਂ ਨੂੰ ਬਿਆਨ ਨਹੀਂ ਕਰ ਸਕਦਾ। ਰੂਹ ਜਿਹੜੀ ਆ ਸਾਡੀ, ਉਹ ਆਵਾਜ਼ਾਰ ਨਾ ਹੋਵੇ, ਕੁਝ ਨਾ ਕੁਝ ਕਰਦੇ ਰਿਹਾ ਕਰੋ। ਉਹਨਾਂ ਕੱਚੇ ਘਰਾਂ ਦੀ, ਇਸ ਕੱਚੇ ਘਰ ਦੀ ਲਪਾਈ ਪੁਤਾਈ ਜ਼ਰੂਰ ਕਰਦੇ ਰਿਹਾ ਕਰੋ। ਨਾਵਲ ਲਿਖੇ ਨੇ, ਕੀ ਸਮਾਜ ਦਾ ਸੁਧਾਰ ਹੋਇਆ? ਤੇ ਨਾਨਕ ਸਿੰਘ ਦਾ ਬੜਾ ਪਿਆਰਾ ਜਵਾਬ ਸੀ। ਉਹ ਕਹਿੰਦਾ, ਬੇਟਾ, ਘਰ ਦੇ ਵਿੱਚ ਰੋਜ਼ ਬੌਕਰ ਲਾਉਂਦੇ ਜੇ? ਕਹਿੰਦੇ, ਹਾਂ। ਕਹਿੰਦੇ, ਘਰ 'ਚ ਕੂੜਾ ਆਉਣੋਂ ਹਟਿਆ? ਦੀ ਹਾਰ ਹੋ ਗਈ। ਅਸਲ ਦੇ ਵਿੱਚ ਹਾਰ ਉਹਦੀ ਨਹੀਂ ਹੁੰਦੀ ਜਿਹਦੇ ਨਾਲ ਤੁਸੀਂ ਚੀਟਿੰਗ ਕੀਤੀ, ਉਹਦੇ ਭਰੋਸੇ ਦੀ ਹਾਰ ਹੁੰਦੀ ਆ। ਤੇ ਜੇ ਘੁੰਮ ਘੁਮਾ ਕੇ ਵੇਖਿਆ ਜਾਵੇ ਤੇ ਤੁਹਾਡੀ ਆਪਣੀ ਹਾਰ ਹੁੰਦੀ ਆ। ਸਾਨੂੰ ਕੌੜੇ ਬੰਦਿਆਂ ਤੋਂ ਡਰਨ ਦੀ ਕਦੀ ਵੀ ਲੋੜ ਨਹੀਂ ਹੁੰਦੀ। ਸਾਨੂੰ ਉਹਨਾਂ ਬੰਦਿਆਂ ਤੋਂ ਡਰਨ ਦੀ ਲੋੜ ਆ ਜਿਨ੍ਹਾਂ ਦੇ ਬੋਲ ਮਿਸ਼ਰੀ ਵਰਗੇ ਹੁੰਦੇ ਆ ਤੇ ਝੁਕ ਝੁਕ ਸਲਾਮ ਕਰਦੇ ਆ। ਉਹ ਕਦੋਂ ਤੁਹਾਡਾ ਉਹ ਗਾਟਾ ਲਾਹ ਜਾਣ ਔਰ ਆਪਦਾ ਕੰਮ ਕਰ ਜਾਣ, ਕੋਈ ਪਤਾ ਨਹੀਂ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਦੋਸਤੋ, ਵਕਤ ਆ ਸਵੇਰ ਦਾ ਤੇ ਬੜਾ ਹੀ ਸੋਹਣਾ ਮੌਸਮ ਸਵੇਰ ਦਾ, ਠੰਡੀ ਮਿੱਠੀ ਤੇ ਖੁਸ਼ਬੂਦਾਰ ਹਵਾ। ਤੇ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ ਐਕਸਰਸਾਈਜ਼ ਤੋਂ, ਤੇ ਮੈਂ ਕਿਹਾ ਚੱਲ ਮਣਾ ਚੱਲਦੇ ਆਂ, ਨਾਲੇ ਲਾਉਣੇ ਨਹਿਰ ਦਾ ਗੇੜਾ, ਨਾਲੇ ਲਾਉਣੇ ਖੇਤਾਂ ਦਾ ਗੇੜਾ, ਤਾਜ਼ੀ ਹਵਾ ਤੇ ਨਾਲੇ ਆਹ ਮੌਸਮ ਜਿਹੜਾ ਕੁਦਰਤ ਨੇ ਦਿੱਤਾ ਇੰਨਾ ਹਸੀਨ, ਇਹਦਾ ਮਾਣਦੇ ਆਂ ਆਨੰਦ। ਤੇ ਬੜਾ ਪਿਆਰਾ ਮੌਸਮ ਦੋਸਤੋ। ਤੇ ਇਸ ਮੌਸਮ ਦੇ ਵਿੱਚ ਜਿਹੜੀ ਐਕਸਰਸਾਈਜ਼ ਲਾਉਣੀ ਆ, ਉਹ ਹੋਰ ਵੀ ਮਜ਼ੇਦਾਰ ਲੱਗਦੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮਰੋੜਾ ਸੀ, ਮਰੋੜੇ ਨੇ ਬਹੁਤ ਜ਼ਿਆਦਾ ਜਾਨ ਤੰਗ ਕੀਤੀ। ਗਰਮੀ ਤੇ ਆਪਣੀ ਜਗ੍ਹਾ ਹੁੰਦੀ, ਪਰ ਜਿਹੜਾ ਹੁਮਸ ਜਿਹਾ, ਜਿਹਨੂੰ ਗੁੰਮਾ ਕਹਿੰਦੇ ਆ, ਇਹਨੇ ਗੁੰਮੇ ਨੇ ਚੰਗੇ ਗੁੰਮ ਕੱਢੇ ਸਾਡੇ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਜੇ ਨਹਿਰ ਦੇ ਉੱਤੇ ਕੰਟੀਨਿਊ ਬਾਰਿਸ਼ ਹੋ ਰਹੀ, ਉਹਦਾ ਕਾਰਨ ਆ ਦਰਖਤ। ਤੇ ਆਲਾ ਦੁਆਲਾ ਬਹੁਤ ਸਾਡਾ ਸਾਫ਼ ਤੇ ਹਰਿਆ ਭਰਿਆ। ਤੇ ਆਜੋ ਇੱਥੇ ਬਹਿਨੇ 10 ਮਿੰਟ ਛੋਟੇ ਬ੍ਰਦਰ ਦੇ ਟਿਊਬਵੈੱਲ ਤੇ, ਨਾਲੇ ਮਾਰਦਾ ਤੁਹਾਡੇ ਨਾਲ ਮੈਂ ਗੱਪਾਂ ਸ਼ੱਪਾਂ, ਤੇ ਨਾਲੇ ਹਸੀਨ ਮੌਸਮ ਦੀ ਤੁਹਾਡੇ ਨਾਲ ਪਾਉਂਦੇ ਸਾਂਝ, ਕਿਉਂਕਿ ਇਹ ਮਨਾਲੀ ਨੂੰ, ਸ਼ਿਮਲੇ ਨੂੰ, ਮਸੂਰੀ ਨੂੰ ਇਹ ਮੌਸਮ ਜਿਹੜਾ ਕੱਟ ਰਿਹਾ ਇਸ ਟਾਈਮ, ਬੜਾ ਹੀ ਪਿਆਰਾ ਮੌਸਮ, ਲਾਜਵਾਬ, ਸ਼ਹਿਰਾਂ ਦੀ ਸ਼ਾਇਰੀ ਵਰਗਾ ਮੌਸਮ। ਦੋਸਤੋ, ਗੁਰੂ ਨਾਨਕ ਸਾਹਿਬ ਕਹਿੰਦੇ ਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਉਹ ਬਲਿਹਾਰੀ اوہ جیہڑا قدرت آپ آ، قدرت چ وسیا، اوہدا انت لکھن لگیے تاں لکھیا نہیں جاندا۔ دکھائی بھی نہ دے، نظر بھی آ رہا ہے، وہی خدا ہے۔ نصرت فتح علی صاحب ہوراں بڑا ਪਿਆਰਾ ਗਾਇਆ ਇਸ ਚੀਜ਼ ਨੂੰ। ਆਹ ਜਿਹੜੀਆਂ ਬਾਰਿਸ਼ ਦੀਆਂ ਬੂੰਦਾਂ ਮੇਰੇ ਤੇ ਟਪਕ ਰਹੀਆਂ, ਇਸ ਇੱਕ ਬੂੰਦ ਦੀ ਕੀਮਤ ਜਿਹੜੀ ਆ, ਉਹ ਜੇ ਕੀਮਤ ਦੇ ਨਾਲ ਗਿਣੀ ਜਾਵੇ ਤੇ ਅਰਬਾਂ ਖਰਬਾਂ ਰੁਪਈਏ ਦੀ ਆ ਇਹ, ਜੇ ਅਸੀਂ ਪੈਸੇ ਦੀ ਗੱਲ ਕਰੀਏ। ਤੇ ਜੇ ਕੁਦਰਤ ਦੀ ਗੱਲ ਕਰੀਏ ਤੇ ਇਹ ਅਨਮੋਲ ਆ, ਇਹਦਾ ਕੋਈ ਮੁੱਲ ਨਹੀਂ, ਕਿਉਂਕਿ ਇਹ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰਕੇ ਸਾਡੇ ਚਿਹਰੇ ਤੱਕ ਆਉਂਦੀ ਆ, ਸਾਡੇ ਵਿਹੜੇ ਤੱਕ ਆਉਂਦੀ ਆ, ਸਾਡੀ ਧਰਤੀ ਤੱਕ ਆਉਂਦੀ ਆ, ਸਾਡੇ ਖੇਤਾਂ ਤੱਕ ਆਉਂਦੀ ਆ। ਤੇ ਤੁਸੀਂ ਦੇਖੋ, ਇਹਨੂੰ ਭਿੱਜਣ ਵਾਸਤੇ ਕਿੱਡਾ ਵੱਡਾ ਪ੍ਰੋਸੈਸ ਕੁਦਰਤ ਦਾ ਲੱਗਦਾ, ਤੇ ਫੇਰ ਇਹ ਆ ਕੇ ਸਾਡੀ ਪਿਆਸ ਨੂੰ ਬੁਝਾਉਂਦੀ ਆ, ਤ੍ਰਿਪਤ ਕਰਦੀ ਆ, ਸਾਡੀਆਂ ਫਸਲਾਂ ਦੇ ਚਿਹਰੇ ਨੂੰ ਨਿਖਾਰਦੀ ਆ। ਸਾਡੇ ਵਾਸਤੇ ਕੁਦਰਤ ਜਿਹੜੀ ਆ, ਉਹਨੂੰ ਜਦੋਂ ਸਾਨੂੰ ਲੋੜ ਆ, ਗੁਰੂ ਅਰਜਨ ਸਾਹਿਬ ਪਪੀਹੇ ਦੀ, ਜਿਹਨੂੰ ਚਾਤ੍ਰਿਕ ਕਰਕੇ ਵੀ ਲਿਖਿਆ ਗਿਆ ਗੁਰਬਾਣੀ ਦੇ ਵਿੱਚ, ਉਹਦੀ ਤੀਬਰਤਾ, ਉਹਦੀ ਸੱਦ, ਉਹਦੀ ਇੰਤਜ਼ਾਰ ਦੀ ਜਿਹੜੀ ਪ੍ਰਬਲ ਸੀਮਾ, ਉਹਨੂੰ ਬਿਆਨ ਕਰਦੇ ਆ ਕਿ ਉਹ ਇੱਕ ਬੂੰਦ, ਸਵਾਂਤੀ ਬੂੰਦ ਨੂੰ ਉਡੀਕਦਿਆਂ ਉਡੀਕਦਿਆਂ ਗਰਮੀਆਂ ਦੇ ਵਿੱਚ ਪਿਆਸ ਦੇ ਵਿੱਚ ਉਹ ਤੜਫਦਾ ਰਹਿੰਦਾ ਤੇ ਜਦੋਂ ਉਹਦੀ ਉਹ ਇੱਕ ਬੂੰਦ ਉਹਦੇ ਹਲਕ 'ਚ ਜਾਂਦੀ ਹੈ ਤੇ ਉਹ ਸ਼ਾਂਤ ਹੋ ਜਾਂਦਾ। ਦੋਸਤੋ, ਇਹ ਕੁਦਰਤ ਨੇ ਸਾਨੂੰ ਅਨਮੋਲ ਤੋਹਫਾ ਇਹਨਾਂ ਬੂੰਦਾਂ ਦੇ ਰੂਪ 'ਚ ਦਿੱਤਾ। ਇਹ ਮੋਤੀ ਆ ਜਿਹੜੇ ਮੇਰੇ ਤੇ ਕਿਰ ਰਹੇ ਆ, ਇਹ ਕੁਦਰਤ ਦੇ ਖੂਬਸੂਰਤ ਔਰ ਇਹ ਬਿਨ ਮੰਗਿਆ ਮਿਲ ਰਿਹਾ ਸਾਨੂੰ। ਕੁਦਰਤ ਨੂੰ ਪਤਾ ਕਿ ਤੁਹਾਨੂੰ ਕੀ ਚਾਹੀਦਾ, ਕਿਸ ਟਾਈਮ ਚਾਹੀਦਾ ਤੇ ਕਦੋਂ ਦੇਣਾ, ਕਿਉਂਕਿ ਜਿਹੜੀ ਚੀਜ਼ ਤੁਹਾਨੂੰ ਵਕਤ ਤੋਂ ਪਹਿਲਾਂ ਮਿਲ ਜਾਂਦੀ ਹੈ, ਉਹਦੀ ਕਦਰ ਕਦੀ ਵੀ ਨਹੀਂ ਹੁੰਦੀ, ਉਹ ਮਿੱਟੀ ਹੋ ਜਾਂਦੀ। ਔਰ ਕਈ ਚੀਜ਼ਾਂ ਕੁਦਰਤ ਤੁਹਾਨੂੰ ਇਸ ਕਰਕੇ ਤਰਸਾ ਕੇ ਦਿੰਦੀ ਆ ਕਿ ਤੁਹਾਨੂੰ ਉਹ ਚੀਜ਼ ਦੀ ਕਦਰ ਬਣੀ ਰਵੇ। ਹੋ ਸਕਦਾ ਤੁਹਾਨੂੰ ਜੇ ਉਹ ਦੇ ਦਿੱਤੀ ਜਾਂਦੀ ਤੇ ਤੁਹਾਨੂੰ ਉਹਦੀ ਕਦਰ ਨਾ ਰਹਿੰਦੀ। ਫਿਰ ਜਦੋਂ ਕੁਦਰਤ ਦਿੰਦੀ ਆ ਤੇ ਉਹਦੀ ਕਦਰ ਬਹੁਤ ਰਹਿੰਦੀ ਆ। ਇਸ ਮੌਸਮ ਦੀ ਕਦਰ ਕਰੋ, ਇਹਨਾਂ ਕਣੀਆਂ ਦੀ ਕਦਰ ਕਰੋ, ਉਸ ਹੁਮਸ ਨੂੰ ਯਾਦ ਕਰੋ ਜਿਹੜਾ ਕੱਲ੍ਹ ਤੱਕ ਸਾਡੇ ਅੰਦਰਾਂ ਦੇ ਵਿੱਚ, ਸਾਡੇ ਘਰਾਂ 'ਚ, ਸਾਡੇ ਵਿਹੜਿਆਂ 'ਚ ਤੇ ਸਾਡੇ ਅੰਦਰੋਂ ਪਸੀਨਾ ਨਿਕਲ ਰਿਹਾ ਸੀ ਬੂੰਦਾਂ ਦੇ ਰੂਪ 'ਚ, ਹੁਣ ਇਹ ਬੂੰਦਾਂ ਬਾਰਿਸ਼ ਦੇ ਰੂਪ 'ਚ ਸਾਡੇ ਟਪਕ ਰਹੀਆਂ। ਖੂਬਸੂਰਤ ਨਜ਼ਾਰਾ। ਮੈਂ ਤੇ ਜਿੰਨੇ ਵੀ ਕਹਾਂ ਸ਼ਬਦ ਉਹ ਘੱਟ ਨੇ ਇਹਨੂੰ, ਕੁਦਰਤ ਨੂੰ, ਇਹਦੇ ਅੰਤ ਨੂੰ, ਇਹਦੇ ਹੁਸਨ ਨੂੰ, ਇਹਦੀ ਖੂਬਸੂਰਤੀ ਨੂੰ, ਇਹਨਾਂ ਲਮਹਿਆਂ ਨੂੰ ਬਿਆਨ ਨਹੀਂ ਕਰ ਸਕਦਾ। ਦੋਸਤੋ, ਮੈਂ ਕੋਈ ਬਹੁਤ ਪੁਰਾਣੇ ਜ਼ਮਾਨੇ ਦਾ ਨਹੀਂ ਗਾ। ਮੇਰਾ ਜਨਮ 1972 ਦਾ ਵਾ।
ਪਰ ਮੈਂ ਜਦੋਂ ਸੁਰਤ ਸੰਭਾਲੀ ਤੇ ਪਿੰਡ ਕੱਚੇ ਸੀ ਉਸ ਟਾਈਮ। ਪਿੰਡਾਂ ਦੇ ਵਿੱਚ ਜ਼ਿਆਦਾਤਰ ਘਰ ਜਿਹੜੇ ਸੀ ਕੱਚੇ ਸੀ। ਜਦੋਂ ਗਰਮੀ ਦਾ ਮੌਸਮ ਆਉਣਾ ਤੇ ਛੱਪੜਾਂ ਦਾ ਪਾਣੀ ਜਿਹੜਾ ਸੀ ਉਹ ਸੁੱਕ ਜਾਂਦਾ ਸੀ ਤੇ ਬੜੀਆਂ ਬੜੀਆਂ ਤਰੇੜਾਂ ਜਿਹੜੀਆਂ ਸੀ ਉਹ ਛੱਪੜਾਂ ਦੇ ਪਾਣੀ ਜਿੱਥੇ ਖੜ੍ਹਾ ਹੁੰਦਾ ਸੀ ਉਹਦੇ 'ਚ ਨਜ਼ਰ ਆਉਂਦੀਆਂ ਸੀ। ਤੇ ਉਹ ਵੱਡੇ ਵੱਡੇ ਜਿਹੜੇ ਪੀਸ ਜਿਹੇ ਸੀ ਉਹਨਾਂ ਨੂੰ ਲੋਕਾਂ ਨੇ ਕਹੀਆਂ ਦੇ ਨਾਲ ਪੁੱਟ ਲੈਣਾ ਤੇ ਉਹਨਾਂ ਦੇ ਨਾਲ ਕੰਧਾਂ ਕਰਨੀਆਂ ਤੇ ਹਰ ਸਾਲ ਹੀ ਜਿਹੜੇ ਕੱਚੇ ਘਰ ਸੀ ਉਹਨਾਂ ਨੂੰ ਲਿਪਦੇ ਸੀ ਲੋਕ ਤੇ ਲਿਪ ਕੇ ਸਵਾਰ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਛੱਡ ਦੇਣਾ। ਤੇ ਇੱਕ ਸਾਲ ਉਹਨਾਂ ਨੇ ਜਿਹੜਾ ਸੀ ਉਹਨਾਂ ਦਾ ਜਿਹੜਾ, ਕਿਉਂਕਿ ਮਿੱਟੀ ਦੇ ਵਿੱਚ ਸਾਡੀ 'ਚ ਕੱਲਰ ਸੀ, ਲੂਣ ਸੀ, ਤੇ ਇਹ ਜਿਉਂ ਖੁਸ਼ਕ ਮੌਸਮ ਆਉਂਦਾ ਤੇ ਫਿਰ ਇਹ ਕਿਰਨ ਲੱਗ ਜਾਂਦੀ ਆ ਮਿੱਟੀ। ਤੇ ਉਹ ਜਿਹੜੀ ਇਹਦੀ ਲਿਪਾਈ ਕੀਤੀ ਹੁੰਦੀ ਸੀ, ਉਹ ਲਿਪਾਈ ਦੇ ਨਾਲ ਇਹ ਹੰਢਣਸਾਰ ਹੋ ਜਾਂਦੇ ਸੀ ਕੱਚੇ ਘਰ। ਤੇ ਦੋਸਤੋ, ਸਾਡੇ ਰਿਸ਼ਤੇ ਵੀ ਜਿਹੜੇ ਆ ਉਹ ਇਹਨਾਂ ਕੱਚੇ ਘਰਾਂ ਵਰਗੇ ਹੀ ਆ। ਇਹਨਾਂ ਨੂੰ ਵੀ ਲਿਪਣ ਦੀ, ਬਣਾਉਣ ਦੀ ਉਹ ਜ਼ਰੂਰਤ ਆ। ਇਹ ਵੀ ਇਹਨਾਂ ਜਿਹੜੀਆਂ ਬੂੰਦਾਂ ਪਈਆਂ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਇਹ ਵੀ ਕੀਮਤੀ ਨੇ। ਉਹ ਲਮਹੇ ਵੀ ਕੀਮਤੀ ਸੀ ਜਿਹੜੇ ਸਾਨੂੰ ਬੜੀ ਵੱਡੀ ਸਿੱਖਿਆ ਦਿੰਦੇ ਸੀ, ਸ਼ਿਕਸ਼ਾ ਦਿੰਦੇ ਸੀ ਕਿ ਸਾਨੂੰ ਕੀ ਕਰਨਾ ਚਾਹੀਦਾ। ਕੁਝ ਨਾ ਕੁਝ ਐਫਰਟਸ ਸਾਨੂੰ ਲਾਉਣੇ ਪੈਂਦੇ ਆ ਹਰ ਚੀਜ਼ ਵਾਸਤੇ, ਤਾਂ ਕਿ ਸਾਡੀ ਰੂਹ ਦੀ ਜਿਹੜੀ ਆ ਘਰ ਆ, ਉਹ ਸਾਡਾ ਸਰੀਰ ਆ ਜਿਹੜਾ, ਇਹਨੂੰ ਸੰਤੁਸ਼ਟੀ। ਕਿਉਂਕਿ ਜੇ ਅਸੀਂ ਸਾਡੇ ਸਰੀਰਾਂ ਨੂੰ ਘਰ ਦੇ ਰੂਪ 'ਚ ਘਰ ਚਾਹੀਦਾ ਨਾ, ਜਿਹਨੂੰ ਅਸੀਂ ਲਿਪਦੇ ਪੋਚਦੇ ਹਾਂ, ਤੇ ਸਾਡਾ ਸਰੀਰ ਆ, ਇਹਦੀ ਵੀ ਸਾਫ਼ ਸਫਾਈ ਜ਼ਰੂਰੀ, ਕਿਉਂਕਿ ਇੱਥੇ ਸਾਡੀ ਰੂਹ ਰਹਿੰਦੀ ਆ। ਤੇ ਰੂਹ ਜਿਹੜੀ ਆ ਸਾਡੀ ਉਹ ਆਵਾਜ਼ਾਰ ਨਾ ਹੋਵੇ। ਕੁਝ ਨਾ ਕੁਝ ਕਰਦੇ ਰਿਹਾ ਕਰੋ। ਉਹਨਾਂ ਕੱਚੇ ਘਰਾਂ ਦੀ, ਇਸ ਕੱਚੇ ਘਰ ਦੀ ਲਿਪਾਈ ਪੁਤਾਈ ਜ਼ਰੂਰ ਕਰਦੇ ਰਿਹਾ ਕਰੋ, ਕਿਉਂਕਿ ਸਾਨੂੰ ਕੁਦਰਤ ਨੇ ਹੱਥ ਦਿੱਤੇ ਆ, ਸਾਨੂੰ ਪਰਮਾਤਮਾ ਨੇ ਹੱਥਾਂ ਦੀ ਖੂਬਸੂਰਤੀ, ਹੁਨਰ ਦਿੱਤਾ ਇਹਨੂੰ ਵਰਤਣ ਦਾ, ਔਰ ਸਾਨੂੰ ਦੱਸਿਆ ਹਰ ਚੀਜ਼ ਦੇ ਬਾਰੇ ਕਿ ਅਸੀਂ ਕਿਸ ਤਰ੍ਹਾਂ ਸਾਂਭ ਸੰਭਾਲ ਕਰ ਸਕਦੇ ਹਾਂ। ਮੈਂ ਤੇ ਕਈ ਵਾਰੀ ਜਦੋਂ ਛੋਟੇ ਛੋਟੇ ਪੰਛੀਆਂ ਨੂੰ ਪਾਣੀ ਦੇ ਵਿੱਚ ਨਹਾਉਂਦੇ ਵੇਖਣਾ, ਉਹਨਾਂ ਦੇ ਖੰਭ ਸਵਾਰਦੇ ਵੇਖਣਾ, ਤੇ ਮੈਂ ਤੇ ਇੰਨਾ ਹੈਰਾਨ ਹੁੰਨਾ ਕਿ ਸਾਨੂੰ ਤਾਂ ਸਿੱਖਣ ਵਾਸਤੇ ਸਕੂਲ ਨੇ, ਮਾਂ ਪਿਓ ਨੇ, ਡੰਡੇ ਸੀ, ਪਿਆਰ ਸੀ। ਇਹ ਆਲ੍ਹਣਿਆਂ 'ਚੋਂ ਡਿੱਗ ਕੇ ਸਾਰਾ ਕੁਝ ਜਾਂ ਸਿੱਖ ਕੇ ਹੀ ਡਿੱਗਦੇ ਆ ਕਿ ਕੁਦਰਤ ਨੇ ਇਹਨਾਂ ਨੂੰ ਇੰਨਾ ਵੱਡਾ ਸਕੂਲ ਦਿੱਤਾ, ਇੰਨਾ ਵੱਡਾ ਸਬਕ ਦਿੱਤਾ। ਕੁਦਰਤ ਦੇ ਬਾਰੇ ਜਾਣਨ ਨੂੰ ਦਿਲ ਕਰਦਾ। ਦੋਸਤੋ, ਗੁਰੂ ਨਾਨਕ ਸਾਹਿਬ ਦੇ ਸਮੇਂ ਸਮਾਜ 'ਚ ਬਹੁਤ ਉਥਲ ਪੁਥਲ ਹੋਈ, ਜਾਂ ਸਮਾਜ ਹੈ ਹੀ ਉਥਲ ਪੁਥਲ ਸੀ। ਤੇ ਗੁਰੂ ਨਾਨਕ ਸਾਹਿਬ ਨੇ ਜਿਹੜੇ ਦੱਬੇ ਕੁਚਲੇ ਵਰਗ ਸੀ, ਉਹਨਾਂ ਦੀ ਬਾਂਹ ਫੜੀ, ਔਰ ਜਿਹੜੇ ਲੋਕ ਸੀ ਕਪਟੀ ਸੀ, ਚਲਾਕ ਸੀ ਔਰ ਮਾਨਵਤਾ ਦਾ ਘਾਣ ਕਰ ਰਹੇ ਸੀ, ਉਹਨਾਂ ਨੂੰ ਗੁਰੂ ਸਾਹਿਬ ਨੇ ਲਾਹਨਤ ਪਾਈ। ਤੇ ਇੱਕ ਚੀਜ਼ ਉਹਨਾਂ ਨੇ ਸਾਨੂੰ ਦਿੱਤੀ, ਗੁਰੂ ਸਾਹਿਬ ਨੇ ਸ਼ਬਦ, ਸਾਨੂੰ ਐਜੂਕੇਸ਼ਨ ਦਾ ਮੂਲ ਮੰਤਰ ਦੱਸਿਆ। ਪਿੱਛੇ ਵੀ ਮੈਂ ਗੱਲ ਕਰ ਰਿਹਾ ਸੀ ਇੱਕ ਵਾਰੀ ਕਿ ਜਿਹੜੀਆਂ ਕੌਮਾਂ ਪੜ੍ਹਦੀਆਂ ਨਹੀਂ, ਉਹ ਤਰੱਕੀ ਵੀ ਨਹੀਂ ਕਰਦੀਆਂ।
تے دوستو، ساڈے کول جیہڑا وا شبد آ، ساڈے کول ایجوکیشن آ، ساڈے کول پڑھائی آ۔ اس ਕਰਕੇ تسیں ਪੜ੍ਹੋ, ਸਾਹਿਤ ਪੜ੍ਹੋ। اک واری ਨਾਨਕ ਸਿੰਘ ਨੂੰ ਕਿਸੇ ਸਕਾਲਰ ਨੇ ਕੁਐਸਚਨ ਕੀਤਾ ਸੀ ਕਿਸੇ ਕਾਲਜ ਦੇ ਵਿੱਚ ਜਾਂ ਯੂਨੀਵਰਸਿਟੀ ਦੇ ਵਿੱਚ ਕਿ ਸਰ, ਤੁਸੀਂ ਇੰਨੇ ਨਾਵਲ ਲਿਖੇ ਨੇ, ਕੀ ਸਮਾਜ ਦਾ ਸੁਧਾਰ ਹੋਇਆ? ਤੇ ਨਾਨਕ ਸਿੰਘ ਦਾ ਬੜਾ ਪਿਆਰਾ ਜਵਾਬ ਸੀ। ਉਹ ਕਹਿੰਦਾ, ਬੇਟਾ, ਘਰ ਦੇ ਵਿੱਚ ਰੋਜ਼ ਬੋਕਰ ਲਾਉਂਦੇ ਜੇ? ਕਹਿੰਦੇ ਹਾਂ। ਕਹਿੰਦੇ, ਘਰ 'ਚ ਕੂੜਾ ਆਉਣੋਂ ਹਟਿਆ? ਬੱਚੀ ਕਹਿੰਦੀ, ਨਹੀਂ। ਤੇ ਨਾਨਕ ਸਾਹਿਬ ਕਹਿੰਦੇ ਵੀ ਦੇਖੋ, ਜਿੱਦਣ ਤੁਸੀਂ ਘਰ ਦੇ ਵਿੱਚ ਬੋਕਰ ਨਾ ਲਾਓਗੇ 2, 4, 10 ਦਿਨ, ਤੇ ਫਿਰ ਘਰ ਦੀ ਕੀ ਹਾਲਤ ਹੋਊਗੀ। ਇਹ ਜਿਹੜੇ ਸਾਹਿਤਕਾਰ ਹੁੰਦੇ ਆ, ਸ਼ਬਦ ਦੇ ਉਪਾਸਕ ਹੁੰਦੇ ਆ, ਸ਼ਾਇਰ ਹੁੰਦੇ ਆ, ਨਾਵਲਕਾਰ ਹੁੰਦੇ, ਗਲਪਕਾਰ ਹੁੰਦੇ, ਕਹਾਣੀਕਾਰ ਹੁੰਦੇ ਆ, ਇਹਨਾਂ ਕੋਲ ਇੱਕ ਤੀਸਰੀ ਅੱਖ ਹੁੰਦੀ ਆ ਔਰ ਇਹਨਾਂ ਨੂੰ ਜਿਹੜਾ ਕੂੜਾ ਨਜ਼ਰ ਆਉਂਦਾ, ਇਹ ਹੂੰਝਦੇ ਰਹਿੰਦੇ ਆ। ਤੇ ਵੇਖੋ, ਜੇ ਕੂੜਾ ਨਾ ਹੂੰਝਣ ਸਮਾਜ ਦਾ, ਇਹ ਸ਼ੀਸ਼ਾ ਨਾ ਵਿਖਾਉਣ ਸਮਾਜ ਨੂੰ, ਉਹਦਾ ਚਿਹਰਾ ਨਾ ਵਿਖਾਉਣ, ਤੇ ਕੀ ਦਾ ਕੀ ਹੋ ਜਾਵੇ। ਦੋਸਤੋ, ਗੱਲ ਬੜੀ ਗਹਿਰੀ ਹੈ, ਛੋਟੀ ਜਿਹੀ ਹੈ, ਸਮਝਣ ਵਾਲੀ ਹੈ। ਇਸ ਕਰਕੇ ਸ਼ਬਦ ਦੀ ਕਦਰ ਕਰੋ, ਸ਼ਾਇਰਾਂ ਦੀ ਕਦਰ ਕਰੋ, ਲੇਖਕਾਂ ਦੀ ਕਦਰ ਕਰੋ, ਕਿਤਾਬਾਂ ਦੀ ਕਦਰ ਕਰੋ ਹਮੇਸ਼ਾ ਹੀ। ਤੇ ਜਿੰਨਾ ਵੀ ਹੋ ਸਕਦਾ ਪੜ੍ਹੋ, ਆਪਣੇ ਬੱਚਿਆਂ ਨੂੰ ਪੜ੍ਹਾਓ। ਪੜ੍ਹਨ ਦੀ, ਸਿੱਖਣ ਦੀ ਕਦੀ ਕੋਈ ਉਮਰ ਨਹੀਂ ਹੁੰਦੀ। ਦੋਸਤੋ, ਕੁਦਰਤ ਬੜੀ ਸਹਿਜ ਸੁਭਾਅ ਚੱਲਦੀ ਆ, ਬੜੇ ਭੋਲੇਪਨ ਦਾ ਨਾਂ ਕੁਦਰਤ ਆ। ਜਿਹੜੇ ਇਨਸਾਨ ਚਲਾਕੀਆਂ ਕਰਦੇ ਆ, ਆਪਣੇ ਆਪ ਨੂੰ, ਮੈਂ ਕਹਾਂ ਸਿੱਧੇ ਸ਼ਬਦਾਂ 'ਚ ਕਿ ਕਿਸੇ ਦੇ ਭਰੋਸੇ ਨੂੰ ਤੋੜਦੇ ਆ, ਉਹਦੇ ਨਾਲ ਚੀਟਿੰਗ ਕਰਦੇ ਆ, ਬੇਈਮਾਨੀ ਕਰਦੇ ਆ, ਤੇ ਉਹ ਸਮਝਦੇ ਆ ਕਿ ਸਾਹਮਣੇ ਵਾਲਾ ਬੇਵਕੂਫ ਆ, ਉਹਨੂੰ ਕੁਝ ਪਤਾ ਨਹੀਂ ਤੇ ਉਹਦੀ ਹਾਰ ਹੋ ਗਈ। ਅਸਲ ਦੇ ਵਿੱਚ ਹਾਰ ਉਹਦੀ ਨਹੀਂ ਹੁੰਦੀ ਜਿਹਦੇ ਨਾਲ ਤੁਸੀਂ ਚੀਟਿੰਗ ਕੀਤੀ, ਉਹਦੇ ਭਰੋਸੇ ਦੀ ਹਾਰ ਹੁੰਦੀ ਆ। ਤੇ ਜੇ ਘੁੰਮ ਘੁਮਾ ਕੇ ਵੇਖਿਆ ਜਾਵੇ ਤੇ ਤੁਹਾਡੀ ਆਪਣੀ ਹਾਰ ਹੁੰਦੀ ਆ, ਕਿਉਂਕਿ ਕੁਦਰਤ ਨੇ ਉਸ ਖੱਪੇ ਨੂੰ ਭਰ ਹੀ ਦੇਣਾ ਵਾ, ਜਿੰਨਾ ਕੁ ਤੁਸੀਂ ਬੁੱਕ ਭਰੀ ਹੋਊਗੀ, ਕਿਸੇ ਦੀ ਚੀਟਿੰਗ ਕੀਤੀ ਹੋਊਗੀ, ਉਹਦੇ ਭਰੋਸੇ ਨੂੰ ਤੋੜਿਆ ਹੋਊਗਾ। ਤੇ ਜਿਸ ਪੀੜ ਦੇ ਉੱਤੇ, ਇਸ ਜ਼ਖਮ ਦੇ ਉੱਤੇ ਵੀ ਸ਼ੱਕਰ ਆ ਜਾਣਾ। ਪਰ ਜਿਹੜੀ ਤੁਹਾਡੀ ਜਗ੍ਹਾ ਵਾ, ਉਹ ਜਗ੍ਹਾ ਮੁੜ ਕੇ ਉਸ ਕਾਬਲ ਨਹੀਂ ਰਹਿਣੀ। ਉਹ ਨਿਗਾਹਾਂ ਚੋਂ ਜਿਹੜਾ ਆਂਦਾ, ਉਂਜ ਗਿਰ ਜਾਂਦੀ, ਚੁੱਕ ਲੈਂਦੇ, ਨਜ਼ਰਾਂ ਚੋਂ ਗਿਰ ਗਈ, ਕੀ ਕਰੀਏ। ਉਹ ਗਾਣੇ ਵਾਲਾ ਹਿਸਾਬ ਹੋ ਜਾਂਦਾ ਫਿਰ ਕਿ ਨਜ਼ਰਾਂ ਚੋਂ ਜਿਹੜਾ ਗਿਰ ਜਾਂਦਾ, ਉਹਦੀ ਨਜ਼ਰਾਂ ਚੋਂ ਗਿਰਨ ਦੀ ਜਿਹੜੀ ਚੋਟ ਆ। ਤੇ ਦੋਸਤੋ, ਇਹਨਾਂ ਗੱਲਾਂ ਦੇ ਵਿੱਚ ਮੈਂ ਵੀ ਸ਼ਾਮਲ ਆ, ਤੁਸੀਂ ਵੀ ਸ਼ਾਮਲ ਜੇ, ਸਾਰੇ ਹੀ ਸ਼ਾਮਲ ਆ, ਕੋਈ ਵੀ ਇਹਨਾਂ ਚੀਜ਼ਾਂ ਤੋਂ ਬਾਹਰ ਨਹੀਂ। ਤੇ ਅਸੀਂ ਕੋਸ਼ਿਸ਼ ਕਰੀਏ ਕਿ ਜਿਸ ਇਨਸਾਨ ਨੇ ਸਾਡੇ ਉੱਤੇ ਭਰੋਸਾ ਕੀਤਾ ਹੋਵੇ ਜਾਂ ਮਹਿਮਾਨ ਨੇ ਸਾਡੇ ਉੱਤੇ ਭਰੋਸਾ ਕੀਤਾ ਹੋਵੇ, ਅਸੀਂ ਉਹਦਾ ਭਰੋਸਾ ਨਾ ਤੋੜੀਏ। ਉਹਦੇ ਭਰੋਸੇ ਦੀ ਚੋਟ ਆ ਜਿਹੜੀ, ਬੇਸ਼ੱਕ ਟੁੱਟਣਾ ਤੇ ਭਰੋਸੇ ਨੇ ਆ, ਪਰ ਉਹ ਜਿਹੜਾ ਖੰਜਰ ਆ, ਉਹ ਕਿਤੇ ਨਾ ਕਿਤੇ ਸਾਡੇ ਆਪਦੇ ਹੀ ਸੀਨੇ 'ਚ ਲਹਿ ਜਾਣਾ।
ਸਖਤ ਜ਼ਬਾਨਾਂ ਰੱਖਣ ਵਾਲੇ ਦੇਂਦੇ ਨਹੀਂ ਨੁਕਸਾਨ, ਬੁੱਲ੍ਹੇ ਸ਼ਾਹ ਡਰ ਉਹਨਾਂ ਕੋਲੋਂ ਜੋ ਝੁਕ ਝੁਕ ਕਰਨ ਸਲਾਮ। ਬੜੇ ਪਿਆਰੇ ਸ਼ਬਦ ਨੇ ਬਾਬਾ ਬੁੱਲ੍ਹਾ ਸ਼ਾਹ ਜੀ ਦੁਆਰਾ ਲਿਖੇ, ਕਹੇ ਗਏ। ਔਰ ਬਾਬਾ ਬੁੱਲ੍ਹਾ ਸ਼ਾਹ ਜੀ ਹੋਰਾਂ ਦੀ ਕਲਾਮ ਜਦੋਂ ਅਸੀਂ ਕਾਫੀਆਂ ਪੜ੍ਹਦੇ ਹਾਂ ਤੇ ਕਮਾਲ ਦੀਆਂ ਉਹਨਾਂ ਦੇ ਵਿੱਚ ਖੂਬਸੂਰਤ ਗੱਲਾਂ ਨੇ ਜਿਹੜੀਆਂ ਸਾਨੂੰ। ਤੇ ਦੋਸਤੋ, ਸਾਨੂੰ ਕੌੜੇ ਬੰਦਿਆਂ ਤੋਂ ਡਰਨ ਦੀ ਕਦੀ ਵੀ ਲੋੜ ਨਹੀਂ ਹੁੰਦੀ। ਸਾਨੂੰ ਉਹਨਾਂ ਬੰਦਿਆਂ ਤੋਂ ਡਰਨ ਦੀ ਲੋੜ ਆ ਜਿਨ੍ਹਾਂ ਦੇ ਬੋਲ ਮਿਸ਼ਰੀ ਵਰਗੇ ਹੁੰਦੇ ਆ ਤੇ ਝੁਕ ਝੁਕ ਸਲਾਮ ਕਰਦੇ ਆ। ਉਹ ਕਦੋਂ ਤੁਹਾਡਾ ਉਹ ਗਾਟਾ ਲਾਹ ਜਾਣ ਔਰ ਆਪਦਾ ਕੰਮ ਕਰ ਜਾਣ, ਕੋਈ ਪਤਾ ਨਹੀਂ। ਔਰ ਇਹਨਾਂ ਮਿਸ਼ਰੀ ਵਰਗੇ ਲੋਕਾਂ ਦੀ ਜਿਹੜੀ ਜ਼ੁਬਾਨ ਆ, ਇਹ ਸਦਾ ਮਿਸ਼ਰੀ ਨਹੀਂ ਹੁੰਦੀ। ਇਹ ਉਦੋਂ ਹੀ ਹੁੰਦੀ ਹੈ ਜਦੋਂ ਇਹਨਾਂ ਨੂੰ ਮਤਲਬ ਹੁੰਦਾ। ਔਰ ਹੁੰਦੇ ਕੌੜੇ ਅੱਕ ਤੁੰਮੇ ਆ, ਔਰ ਇਹ ਆਪਣੇ ਮਤਲਬ ਨੂੰ ਸਾਧਣ ਵਾਸਤੇ ਮਿਸ਼ਰੀ ਬਣਦੇ ਆ। ਇਹ ਆ ਦੋਸਤੋ ਮੇਰੀ ਸਵੇਰ ਦੀ ਸਾਂਝ, ਕਿਉਂਕਿ ਬਾਰਿਸ਼ ਦੀਆਂ ਕਣੀਆਂ ਜਿਹੜੀਆਂ ਉਹ ਵਧ ਰਹੀਆਂ, ਵਧਦੀਆਂ ਜਾਂਦੀਆਂ ਤੇ ਕੈਮਰੇ ਦੇ ਉੱਤੇ ਪੈਣ ਦੇ ਨਾਲ ਜਿਹੜਾ ਇਹਦਾ ਮੋਬਾਈਲ ਦਾ ਕੈਮਰਾ ਧੁੰਦਲਾ ਧੁੰਦਲਾ ਜਿਹਾ ਹੋ ਜਾਂਦਾ, ਮੈਨੂੰ ਸਾਫ਼ ਕਰਨਾ ਪੈ ਰਿਹਾ ਬਾਰ-ਬਾਰ। ਤੇ ਦੋਸਤੋ, ਫੇਰ ਗੱਲਾਂ ਕਰਾਂਗੇ ਕੱਲ੍ਹ ਨੂੰ, ਤੇ ਅੱਜ ਲੈਂਦੇ ਆ ਇਸ ਮੌਸਮ ਦਾ ਮਜ਼ਾ। ਤੇ ਸਿੱਧੇ ਸਿੱਧੇ ਮੈਂ ਵੀ ਪਿੰਡ ਵੱਲ ਨੂੰ ਰੁਖ਼ ਕਰਾਂ ਆਪਣੇ ਵੱਲ ਨੂੰ, ਤੇ ਜਾ ਕੇ ਗਰਮ ਗਰਮ ਚਾਹ ਪੀਵਾਂ। ਐਕਸਰਸਾਈਜ਼ ਮੇਰੀ ਪੂਰੀ ਹੋ ਗਈ ਆ, ਮੈਂ ਗੱਲਾਂ ਵੀ ਤੁਹਾਡੇ ਨਾਲ ਕਰ ਲਈਆਂ, ਤੇ ਜਿੱਥੇ ਮੈਂ ਆਪਣਾ ਮਤਲਬ ਜਿਸਮਾਨੀ ਵਿਆਯਾਮ ਕੀਤਾ, ਉੱਥੇ ਰੂਹਾਨੀ ਵੀ ਕਰ ਲਿਆ ਤੁਹਾਡੇ ਨਾਲ ਗੱਲਾਂ ਕਰਕੇ। ਤੇ ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ, ਚੜ੍ਹਦੀ ਕਲਾ ਚ ਰਹੋ ਹਮੇਸ਼ਾ।